ਕੇਵਲ ਮੰਤਰ ਨਹੀਂ ਹੈ। ਜਦੋਂ ਮੰਤਰਾਂ ਵਾਂਗ ਗੁਰਬਾਣੀ ਨੂੰ ਪੜ੍ਹਾਂਗੇ ਤੇ ਉਦੋਂ ਕੇਵਲ ਮੰਤਰ ਪੜ੍ਹ ਕੇ ਅੱਗੇ ਚਲੇ ਜਾਵਾਂਗੇ, ਫਿਰ ਮੰਤਰ ਪੜ੍ਹਿਆ ਫਿਰ ਅੱਗੇ ਚਲੇ ਗਏ। ਤੇ ਜਦੋਂ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੇ ਸ਼ਬਦਾਂ ਨੂੰ ਪੜ੍ਹੀ ਗਏ, ਵਿਚਾਰੀ ਗਏ, ਉਦਣ ਉਹ ਸ਼ਬਦਾਂ ਦੇ ਵਿੱਚੋਂ ਸਾਨੂੰ ਬਹੁਤ ਕੁਝ ਸਿੱਖਣ ਨੂੰ ਮਿਲੇਗਾ। ਬਹੁਤ ਸਾਰੇ ਸਵਾਲ ਹੋਣਗੇ ਜੋ ਮਾਲਕ ਸਾਡੇ ਸਵਾਲਾਂ ਨੂੰ ਖਤਮ ਕਰਨਗੇ। ਤੇ ਜਦੋਂ ਇਨਸਾਨ ਸਿੱਖ ਗੁਰਮੁਖ ਪਿਆਰਾ ਗੁਰਬਾਣੀ ਨੂੰ ਪੜ੍ਹੇਗਾ ਨਾ, ਤਾਂ ਉਦੋਂ ਆਪਣੇ ਆਪ ਨਾਲ ਹੀ ਗੱਲ ਕਰੇਗਾ ਕਿ ਯਾਰ ਜਿਹੜੇ ਸਵਾਲਾਂ 'ਚ ਮੈਂ ਪਿਆ ਹੋਇਆ, ਜਿਹੜੀਆਂ ਬਹਿਸਾਂ 'ਚ ਪਿਆ ਹੋਇਆ, ਜਿਹੜੇ ਆ ਮੈਂ ਵਾਧੂ ਬੋਝ ਲਈ ਫਿਰਦਾ ਸਵਾਲਾਂ ਦਾ, ਇਹ ਇਹ ਤੇ ਕਰਨ ਦਾ ਫਾਇਦਾ ਹੀ ਕੋਈ ਨਹੀਂ, ਇਹ ਚੀਜ਼ਾਂ ਨਾਲ ਸੰਬੰਧ ਹੀ ਕੋਈ ਨਹੀਂ ਹੈ। ਤੇ ਇੱਕ ਬੇਨਤੀ ਨੂੰ ਜ਼ਰੂਰ ਪ੍ਰਵਾਨ ਕਰਨਾ, ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨੂੰ ਪੜ੍ਹਿਆ ਕਰੋ, ਆਪ ਅਰਥਾਂ ਨਾਲ ਵਿਚਾਰਨ ਦੀ ਕੋਸ਼ਿਸ਼ ਕਰੋ। ਜੋ ਵਿਰੋਧੀ ਸਿੱਖ ਵਿਰੋਧੀ ਤਾਕਤਾਂ ਨੇ ਨਾ, ਸਾਨੂੰ ਤਾਂ ਲੱਗ ਰਿਹਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸਰੂਪ ਕੇਵਲ ਰੁਮਾਲਿਆਂ ਦੇ ਥੱਲੇ ਹੇਠਾਂ ਪ੍ਰਕਾਸ਼ ਨੇ, ਤੇ ਇਹਦੇ ਇਹਨਾਂ ਦੇ ਖਿਲਾਫ ਕਿਹਨੇ ਕੋਈ ਸਾਜ਼ਿਸ਼ ਕਰਨੀ ਹੈ। ਤੇ ਯਾਦ ਰੱਖਿਓ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਦੇ ਅਗੇਂਸਟ ਵੀ ਅੱਜ ਵਿਰੋਧੀ ਤਾਕਤਾਂ ਬਹੁਤ ਲੱਗੀਆਂ ਹੋਈਆਂ ਨੇ। ਸਾਡੀ ਤੇ ਸਟੱਡੀ ਕੋਈ ਨਹੀਂ। ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨੂੰ ਰਟਿਆ ਹੋਇਆ, ਸ਼ਬਦ ਕੰਠ ਕੀਤੇ ਹੋਏ ਨੇ, ਯਾਦ ਕੀਤੇ ਹੋਏ ਨੇ। ਆਮ ਕੋਈ ਭੋਲਾ ਭਾਲਾ ਸਿੱਖ ਕੋਈ ਗੱਲਬਾਤ ਕਰੇਗਾ ਨਾ ਕਿਸੇ ਦੇ ਨਾਲ, ਉਹਨੂੰ ਸਵਾਲਾਂ 'ਚ ਇਹੋ ਜਿਹੇ ਤਰੀਕੇ ਨਾਲ ਉਲਝਾਇਆ ਜਾਏਗਾ, ਉਹ ਜਿਵੇਂ ਗੱਲ ਕਹੇਗਾ ਉਹ ਸਾਨੂੰ ਉਸੇ ਤਰ੍ਹਾਂ ਸਾਨੂੰ ਸਹੀ ਲੱਗੇਗੀ। ਅੱਛਾ ਯਾਰ, ਗੁਰੂ ਗ੍ਰੰਥ ਸਾਹਿਬ 'ਚ ਇਹ ਕੁਝ ਲਿਖਿਆ। ਉਹ ਇਹ ਤਰੀਕੇ ਨਾਲ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੇ ਨਾਲ ਮਿਲਾਵਟ, ਗੁਰਬਾਣੀ ਦੇ ਨਾਲ ਉਹ ਛੇੜਖਾਨੀਆਂ ਕਰ ਰਹੇ ਨੇ ਕਿ ਜੇਕਰ ਅੱਜ ਤੋਂ ਪੰਜਾਹ ਸਾਲ ਬਾਅਦ ਗੁਰਬਾਣੀ ਦੇ ਅਰਥਾਂ ਦੀਆਂ ਪੋਥੀਆਂ, ਲਿਟਰੇਚਰ ਤੁਹਾਡੇ ਬੱਚਿਆਂ ਦੇ ਹੱਥਾਂ ਵਿੱਚ ਹੋਏਗਾ ਨਾ, ਉਹ ਆਪਣੇ ਆਪ ਹੀ ਕਹਿਣਗੇ ਅਸੀਂ ਤੇ ਹਿੰਦੂਆਂ ਵਿੱਚੋਂ ਨਿਕਲੇ ਹੋਏ ਹਾਂ ਜੀ। ਯਾਦ ਰੱਖਣਾ, ਫਿਰ ਸਾਡੇ ਕੋਲ ਜਵਾਬ ਕੋਈ ਨਹੀਂ ਹੋਏਗਾ। ਉਹ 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 ਬੰਦਿਆਂ ਨੇ ਇਹ ਤਰੀਕੇ ਨਾਲ ਕੰਮ ਕਰ ਰਹੇ ਨੇ। ਮੈਂ ਸਿੱਧੀ ਭਾਸ਼ਾ 'ਚ ਸ਼ਬਦ ਵਰਤਣਾ, ਜੋ ਚਿੱਟੇ ਕੱਪੜਿਆਂ ਵਾਲੇ ਸੰਤ ਨੇ ਨਾ, ਉਹ ਸਾਡੀ ਕੌਮ ਨੂੰ ਚਿੱਟੀ ਸਿਉਂਖ ਬਣ ਕੇ ਲੱਗੇ ਹੋਏ ਨੇ, ਤੇ ਉਹਨਾਂ ਪਿੱਛੇ ਸਾਡੀਆਂ ਸੰਗਤਾਂ ਲੱਗੀਆਂ ਹੋਈਆਂ ਨੇ। ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨੂੰ ਅਸੀਂ ਕਹਿੰਦੇ ਹਾਂ ਮਹਾਰਾਜ ਤੁਸੀਂ ਸਾਡੇ ਗੁਰੂ ਹੋ। ਜੇਕਰ ਕਿਤੇ ਬੇਅਦਬੀ ਹੋ ਜਾਏ ਅਸੀਂ ਕਹਿੰਦੇ ਹਾਏ ਅਸੀਂ ਮਰ ਗਏ, ਸਾਡਾ ਖੂਨ ਉਬਾਲੇ ਖਾਣ ਲੱਗ ਗਿਆ। ਜਦੋਂ ਤੁਹਾਡੀ ਗੁਰਬਾਣੀ ਦੇ ਨਾਲ ਛੇੜਖਾਨੀਆਂ ਕਰਕੇ ਤੁਹਾਡੇ ਸਾਹਮਣੇ ਆਹ ਸਵਾਲ ਲੈ ਕੇ ਆਉਂਦੇ ਨੇ, ਉਦੋਂ ਸਾਡਾ ਖੂਨ ਉਬਾਲੇ ਨਹੀਂ ਖਾਂਦਾ। ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੀ ਕਿੰਨੀ ਬੇਅਦਬੀ ਹੋ ਰਹੀ ਹੈ ਜੀ। ਗੁਰੂ ਸਾਹਿਬ ਨੂੰ ਕਿੰਨਾ ਕਿੰਨਾ ਨਾਲ ਤੁਲਨਾ ਕਰਕੇ ਸਾਡੇ ਸਾਹਮਣੇ ਰੱਖਿਆ ਜਾ ਰਿਹਾ ਹੈ।
ਆ ਪਿੱਛੇ ਜਿਹੇ ਫੋਟੋਆਂ ਵਾਇਰਲ ਹੋਈਆਂ ਸਨ, ਗੁਰਬਾਣੀ ਦੇ ਅੰਦਰ ਮੋਦੀ ਸ਼ਬਦ ਦੇ ਅਰਥ ਕੀਤੇ। ਕਹਿੰਦੇ ਵੇਖੋ, ਗੁਰੂ ਨਾਨਕ ਸਾਹਿਬ ਮਹਾਰਾਜ ਪਾਤਸ਼ਾਹ ਨੇ ਪਹਿਲਾਂ ਕਿੰਨੇ ਸਮੇਂ ਪਹਿਲਾਂ ਕਹਿ ਦਿੱਤਾ ਸੀ, ਜਿਹੜਾ ਮੋਦੀ ਹੋਏਗਾ ਉਹ ਲੋਕਾਂ ਨੂੰ ਰਿਜ਼ਕ ਦੇਗਾ। ਤੇ ਮੋਦੀ ਦਾ ਅਰਥ ਹੈ ਅਨਾਜ ਦੇਣ ਵਾਲਾ, ਕਿਸਾਨ। ਜਦੋਂ ਗੁਰਬਾਣੀ ਨੂੰ ਪੜ੍ਹਦੇ ਹੋ ਨਾ ਕਿ ਪਾਂਡੇ ਤੁਮਰਾ ਰਾਮਚੰਦ ਸੋਪੀ ਆਪ ਦੇਖਿਆ ਥਾ, ਰਾਵਣ ਸੇਤੀ ਸਰਬਰ ਹੋਈ ਘਰ ਕੀ ਜੋਏ ਗਵਾਈ ਥੀ। ਉਹਦੇ 'ਚ ਇੱਕ ਇੱਕ ਪੰਕਤੀ ਆਉਂਦੀ ਹੈ। ਭਗਤ ਸਾਹਿਬਾਨ ਨੇ ਕਿੰਨਾ ਵੱਡੇ ਕਾਰਜ ਕੀਤੇ, ਸਮੇਂ ਦੇ ਪੁਜਾਰੀ ਢਾਂਚੇ ਦੇ ਨਾਲ ਡਟ ਕੇ ਜਿਹੜਾ ਹੈ ਉਹ ਸਾਹਮਣਾ ਕੀਤਾ ਹੈ ਵਿਚਾਰਾਂ ਦੇ ਨਾਲ। ਪਾਂਡੇ ਤੁਮਰਾ ਮਹਾਦੇਵ ਧੌਲੇ ਬਲਦ ਚੜਿਆ ਅਵਰ ਦੇਖਿਆ ਤਾਂ, ਮੋਦੀ ਕੇ ਘਰ ਖਾਣਾ ਪਾਕਾ ਵਾਕਾ ਲੜਕਾ ਮਾਰਿਆ ਥਾ। ਭਗਤ ਬਾਣੀ ਹੈ, ਸਰਚ ਕਰਕੇ ਦੇਖਿਓ। ਮੋਦੀ ਹੈ ਕਿਸਾਨ। ਅੱਜ ਸਾਡੇ ਸਾਹਮਣੇ ਇਹ ਬੱਚਿਆਂ ਦੇ ਸਕੂਲਾਂ ਵਿੱਚ ਇਹ ਪੜ੍ਹਾਇਆ ਜਾਏਗਾ ਕਿ ਮੋਦੀ ਗੁਰੂ ਨਾਨਕ ਸਾਹਿਬ ਨੇ ਗੱਲ ਕੀਤੀ ਹੈ, ਕਿਹੜੇ ਤਰੀਕੇ ਨਾਲ ਅਰਥ ਕਰਕੇ ਸਾਡੇ ਬੱਚਿਆਂ ਤੱਕ ਪਹੁੰਚਾਏ ਗਏ। ਦੁਬਈ 'ਚ ਇੱਕ ਵੀਰ ਰਹਿੰਦਾ, ਉਹਨੇ ਮੈਨੂੰ ਇਹ ਜਦੋਂ ਪੋਸਟ ਭੇਜੀ ਨਾ, ਮੈਨੂੰ ਕਹਿਣ ਲੱਗਾ ਭਾਈ ਸਾਹਿਬ ਦੱਸਿਓ ਇਹ ਇਹ ਮੋਦੀ ਦੇ ਅਰਥ ਇਹੀ ਨਿਕਲਦੇ ਨੇ। ਤੇ ਮੈਂ ਉਹਨੂੰ ਕਿਹਾ, ਮੈਂ ਕਿਹਾ ਵੀਰੇ ਤੂੰ ਗੁਰਬਾਣੀ ਨੂੰ ਪੜ੍ਹਿਆ ਹੁੰਦਾ ਨਾ, ਇਹ ਹਾਸੋ ਹੀਣਾ ਸਵਾਲ ਨਾ ਕਰਦਾ। ਗੁਰੂ ਸਾਹਿਬ ਨੂੰ ਇਹਦੀ ਗੱਲ ਕਰਨ ਦੀ ਕੀ ਲੋੜ ਪੈਣੀ ਸੀ? ਹਾਂ, ਮਾਲਕ ਨੇ ਇਹਦੇ ਬਾਰੇ ਗੱਲ ਕੀਤੀ ਹੈ, ਗੁਰੂ ਗ੍ਰੰਥ ਸਾਹਿਬ 'ਚ ਇਹਦੇ ਬਾਰੇ ਗੱਲ ਕੀਤੀ ਹੈ। ਉਹ ਗੱਲ ਇਹ ਕੀਤੀ, ਰਾਜੇ ਸ਼ੀਂਹ ਮੁਕੱਦਮ ਕੁੱਤੇ, ਆਹ ਗੱਲ ਕੀਤੀ ਹੈ। ਉਹ ਕੇਵਲ ਇਸ ਬਾਰੇ ਨਹੀਂ ਕੀਤੀ। ਜਿੰਨੇ ਰਾਜੇ ਇੱਥੇ ਆਉਣਗੇ ਜੋ ਪਰਜਾ ਦਾ ਖੂਨ ਚੂਸਣਗੇ, ਸਾਰਿਆਂ ਬਾਰੇ ਗੱਲ ਕੀਤੀ ਹੋਏਗੀ ਇਹ ਵਾਲੀ ਕਿ ਰਾਜੇ ਸ਼ੀਂਹ ਮੁਕੱਦਮ ਕੁੱਤੇ ਜਾਏ ਦੇ ਗਾਏ ਨੇ ਬੈਠੇ ਸੁੱਤੇ ਚਾਕਰ ਨੈਂਦਾ ਪਾਇਣ ਕਾ ਰਤ ਪਿੱਤ ਕੁੱਤੇ ਉਹ ਚੱਟ ਜਾਓ। ਇਹ ਕੀਤੀ ਹੈ ਗੱਲ, ਇਹ ਰਾਜਿਆਂ ਬਾਰੇ ਕੀਤੀ ਹੈ। ਮਾਲਕ ਨੇ ਅੱਜ ਦੇ ਸ਼ਬਦ ਦੇ ਅੰਦਰ ਗੁਰਦੇਵ ਨੇ ਬਖਸ਼ਿਸ਼ ਕੀਤੀ। ਮਾਲਕ ਆਖਣ ਲੱਗੇ, ਆ ਜਿਹਨੂੰ ਕਿਸੇ ਨੂੰ ਪੁੱਛਿਆ ਜਾਂਦਾ ਉਹ ਕਹਿੰਦਾ ਆ ਇਸ ਤਰ੍ਹਾਂ ਕਿਉਂ ਹੋ ਰਿਹਾ, ਕਲਯੁੱਗ ਹੈ ਨਾ ਜੀ। ਆ ਭਾਈ ਸਾਹਿਬ ਘਟਨਾ ਸੁਣੀ ਆਹ ਵਾਲੀ? ਹਾਂਜੀ ਸੁਣੀ ਹੈ। ਕਿੰਨੀ ਮਾੜੀ ਘਟਨਾ ਹੋਈ ਹੈ। ਤੇ ਸਾਡੇ ਆਮ ਭਾਸ਼ਾ ਵਿੱਚ ਸ਼ਬਦ ਹੈ ਕਲਯੁੱਗ ਹੈ ਜੀ। ਗੁਰੂ ਗ੍ਰੰਥ ਸਾਹਿਬ ਦੀ ਬਾਣੀ ਪੜ੍ਹਨ ਵਾਲਿਆਂ ਨੂੰ ਵੀ ਪੁੱਛਿਆ ਜਾਏ ਕਲਯੁੱਗ ਹੈ ਜੀ। ਗੁਰੂ ਗ੍ਰੰਥ ਸਾਹਿਬ ਮਹਾਰਾਜ ਪਾਤਸ਼ਾਹ ਦੀ ਬਾਣੀ ਕਹਿਣ ਲੱਗੀ, ਤੂੰ ਗੁਰੂ ਦੀ ਬਾਣੀ ਨੂੰ ਪੜ੍ਹ ਕੇ ਅਜੇ ਵੀ ਤੂੰ ਯੁੱਗਾਂ ਦੇ ਵਿਚਾਰਾਂ 'ਚ ਪਿਆ ਹੋਇਆ। ਮਾਲਕ ਆਖਣ ਲੱਗੇ ਕਲਯੁੱਗ ਕੋਈ ਸਮਾਂ ਨਹੀਂ ਹੈ।
ਕਲਯੁਗ ਤੇਰਾ ਸੁਭਾਵ ਹੈ, ਪਰ ਇੱਕ ਗੱਲ ਯਾਦ ਰੱਖਣਾ, ਅੱਜ ਦੇ ਲਿਟਰੇਚਰ ਨੂੰ ਪੜ੍ਹ ਕੇ ਦੇਖੋਗੇ ਨਾ, ਅੱਜ ਦੇ ਲਿਟਰੇਚਰ ਨੂੰ ਪੜ੍ਹੋਗੇ ਤੇ ਜੇ ਉਹ ਲਿਟਰੇਚਰ ਦੀ ਗੱਲਬਾਤ ਕਰੋਗੇ, ਆਹ ਦੇਖੋ ਕੀ ਉਹੋ ਜਿਹਾ ਹੋ ਰਿਹਾ ਦੁਨੀਆ ਦੇ ਉੱਤੇ, ਤੇ ਸਾਡੀਆਂ ਮਾਵਾਂ, ਸਾਡੇ ਬਜ਼ੁਰਗ ਇਹ ਗੱਲਾਂ ਕਹਿਣਗੇ, ਪੁੱਤ ਪਹਿਲਾ ਸਮਾਂ ਜਿਹੜਾ ਸੀ ਬੜਾ ਚੰਗਾ ਹੁੰਦਾ ਸੀ। ਤੇ ਜਦੋਂ ਪਹਿਲੇ ਸਮੇਂ ਦੇ ਲਿਟਰੇਚਰ ਨੂੰ ਪੜ੍ਹ ਕੇ ਦੇਖਿਆ ਜਾਂਦਾ, ਵੀਹ ਸਾਲ ਪੁਰਾਣੇ ਲਿਟਰੇਚਰ ਨੂੰ, ਸੌ ਸਾਲ ਪੁਰਾਣੇ ਲਿਟਰੇਚਰ ਨੂੰ, ਉਦੋਂ ਵੀ ਇਹੀ ਗੱਲ ਸਾਹਮਣੇ ਆਉਂਦੀ ਹੈ, ਪਹਿਲਾ ਸਮਾਂ ਬੜਾ ਚੰਗਾ ਹੁੰਦਾ ਸੀ। ਤੁਸੀਂ ਹਜ਼ਾਰ ਸਾਲ ਪੁਰਾਣੇ ਲਿਟਰੇਚਰ ਨੂੰ ਪੜ੍ਹ ਕੇ ਦੇਖ ਲਓ, ਗੁਰੂ ਨਾਨਕ ਸਾਹਿਬ ਮਹਾਰਾਜ ਪਾਤਸ਼ਾਹ ਦਾ ਸਮਾਂ ਚੌਦਾਂ ਸੌ ਉਣਹੱਤਰ ਤੋਂ ਪੰਦਰਾਂ ਸੌ ਉਨਤਾਲੀ ਦਾ ਟਾਈਮ ਪੀਰੀਅਡ ਹੈ। ਉਸ ਤੋਂ ਪਹਿਲਾਂ ਭਗਤ ਸਾਹਿਬਾਨ ਹੋਏ ਨੇ, ਭਗਤ ਰਵਿਦਾਸ ਜੀ, ਤੇਰਾਂ ਸੌ ਚੌਂਹਠ ਦੇ ਨੇੜੇ ਤੇੜੇ ਤੇ ਇਹਨਾਂ ਦਾ ਜਨਮ ਹੈ। ਜਦੋਂ ਉਹਨਾਂ ਦੇ ਸਮੇਂ ਨੂੰ ਦੇਖਿਆ ਜਾਂਦਾ ਉਦੋਂ ਵੀ ਇਹ ਕੁਝ ਸੀ। ਸਮੇਂ ਦਾ ਪ੍ਰਭਾਵ, ਕਾਲ ਦਾ ਮਾੜਾ ਮਾੜਾ ਸਮਾਂ ਜਿਹੜਾ ਹੈ ਉਹ ਸਮਾਜ ਵਿੱਚ ਉਸੇ ਤਰ੍ਹਾਂ ਵਿਚਰ ਰਿਹਾ ਸੀ। ਢਾਈ ਹਜ਼ਾਰ ਸਾਲ ਪਹਿਲਾਂ ਮਹਾਤਮਾ ਬੁੱਧ ਦਾ ਜਨਮ ਹੈ ਤੇ ਮਹਾਤਮਾ ਬੁੱਧ ਨੂੰ ਉਦੋਂ ਵੀ ਕਹਿਣਾ ਪੈ ਰਿਹਾ ਹੈ, ਨਸ਼ੇ ਛੱਡੋ, ਚੋਰੀ ਛੱਡੋ, ਧੋਖਾ ਛੱਡੋ, ਫਰੇਬ ਛੱਡੋ। ਮਤਲਬ ਮਹਾਤਮਾ ਬੁੱਧ ਤੋਂ ਵੀ ਸਮਾਂ ਜਿਹੜਾ ਸੀ ਉਹ ਮਾੜਾ ਸੀ ਪਹਿਲਾਂ ਦਾ, ਢਾਈ ਹਜ਼ਾਰ ਸਾਲ ਪਹਿਲਾਂ ਦਾ ਸਮਾਂ ਵੀ। ਤੇ ਗੁਰਦੇਵ ਗੁਰਬਾਣੀ ਦੇ ਅੰਦਰ ਬਖਸ਼ਿਸ਼ ਕਰਦਾ, ਕਹਿੰਦੇ ਕਲਯੁਗ ਉਧਾਰਿਆ ਗੁਰਦੇਵ, ਹੇ ਪਰਮਾਤਮਾ ਤੂੰ ਕਲਯੁਗ ਨੂੰ ਉਧਾਰ ਦਿੰਦਾ ਹੈ। ਤੇ ਕਲਯੁਗ ਕੀ ਹੈ? ਮਾੜਾ ਪ੍ਰਭਾਵ, ਮਾੜਾ ਸਮਾਂ, ਜੋ ਮਾੜੀ ਸੋਚ ਹੈ। ਗੁਰਦੇਵ ਬਾਣੀ ਦੇ ਅੰਦਰ ਬਖਸ਼ਿਸ਼ ਕਰਨ ਲੱਗੇ, ਮਾਲਕ ਆਖਣ ਲੱਗੇ, ਦੁਨੀਆ ਦੇ ਲੋਕੋ ਕਲਯੁਗ ਦੇ ਲੱਛਣ ਦੇਖਣੇ ਹਨ। ਤੇ ਗੁਰਦੇਵ ਨੇ ਕਹੀ ਹਾਂਜੀ। ਮਹਾਰਾਜ ਕਹਿੰਦੇ ਖੋਟੇ ਕੋ ਖਰਾ ਕਹੈ, ਖਰਾ ਸਾਰ ਨਾ ਜਾਣੈ। ਜਿਹੜਾ ਖੋਟਾ ਬੰਦਾ ਹੁੰਦਾ ਨਾ, ਜਿਹੜੀ ਖੋਟੀ ਚੀਜ਼ ਹੈ, ਉਹਨੂੰ ਕਹਿੰਦਾ ਆਹ ਬੜੀ ਖਰੀ ਹੈ, ਇਹ ਬੜੀ ਕਮਾਲ ਦੀ ਹੈ। ਫਰੂਟ ਘਰ 'ਚ ਲੈ ਕੇ ਆਏ ਇਨਸਾਨ, ਉਹਨੂੰ ਕਹਿੰਦਾ ਮਹਿੰਗਾ ਹੈ। ਸ਼ਰਾਬ ਦੀ ਬੋਤਲ ਪੰਜ ਸੌ ਦੀ, ਸੱਤ ਸੌ ਦੀ, ਹਜ਼ਾਰ ਦੀ ਘਰ ਲੈ ਕੇ ਆਏ, ਉਹਨੂੰ ਕੱਲਾ ਪੀਂਦਾ, ਫਰੂਟ ਸਾਰਿਆਂ ਨੇ ਖਾਣਾ ਹੁੰਦਾ, ਕਹਿੰਦਾ ਆਹ ਚੀਜ਼ ਜਿਹੜੀ ਹੈ ਸਿਹਤ ਵਾਸਤੇ ਵਧੀਆ ਹੈ। ਇਹ ਮੂਰਖ ਬੰਦੇ ਦੀ ਨਿਸ਼ਾਨੀ ਹੈ। ਮਾਲਕ ਆਖਣ ਲੱਗੇ ਖੋਟੇ ਕੋ ਖਰਾ ਕਹੈ, ਖਰੇ ਸਾਰ ਨਾ ਜਾਣੇ, ਅੰਧੇ ਕਉ ਨਾ ਪਾਰਖੂ ਕਲੀ ਕਾਲ ਵਿਡਾਣੇ। ਜਿਹੜਾ ਅੰਨ੍ਹਾ ਮਨੁੱਖਾਂ ਨੂੰ ਪਾਰਖੂ ਬਣਾ ਦਿੰਦਾ। ਅੱਜ ਇਹੀ ਕੁਝ ਹੈ, ਜਿਨ੍ਹਾਂ ਨੇ ਸਮਾਜ ਵਾਸਤੇ ਕੁਝ ਕਰਨਾ ਹੁੰਦਾ, ਜਿਨ੍ਹਾਂ ਨੇ ਸਮਾਜ ਨੂੰ ਕੁਝ ਸੇਧ ਦੇਣੀ ਹੁੰਦੀ ਹੈ, ਅੱਜ ਤਾਂ ਇਲੈਕਸ਼ਨ ਆਉਂਦੇ ਹੁਣ, ਇਲੈਕਸ਼ਨ ਆਉਣੇ ਨੇ, ਆਪਣੀ ਵੋਟ ਉਹਨਾਂ ਨੂੰ ਖਰੀ ਨਹੀਂ ਲੱਗਦੀ, ਪੈਸਿਆਂ ਪਿੱਛੇ, ਖੋਟਿਆਂ ਪਿੱਛੇ ਉਹਨਾਂ ਨੇ ਵਿਕ ਜਾਣਾ। ਤੇ ਮਾਲਕ ਆਖਣ ਲੱਗੇ ਅੰਧੇ ਕਾ ਨਾਉ ਪਾਰਖੂ, ਅੰਨੇ ਮਨੁੱਖਾਂ ਨੂੰ ਜਿਹੜਾ ਹੁਣ ਪਾਰਖੂ ਬਣਾ ਦੇਣਾ ਕਿ ਤੁਸੀਂ ਜਿਹੜੀ ਹੁਣ ਪਰਖ ਕਰੋ ਦੁਨੀਆ ਕਿਵੇਂ ਦੀ ਹੈ। ਮਾਲਕ ਆਖਣ ਲੱਗੇ ਅੰਧੇ ਕਾ ਨਾਉ ਪਾਰਖੂ ਕਲੀ ਕਾਲ ਵਿਡਾਣੇ, ਸੂਤੇ ਕੋ ਜਾਗਤ ਕਹੇ ਜਾਗਤ ਕੋ ਸੂਤਾ। ਜੇਕਰ ਕੋਈ ਚੰਗਾ ਅਫਸਰ ਆ ਜਾਏ ਨਾ ਕੋਈ ਆਪਣੇ ਇਲਾਕੇ ਦੇ ਵਿੱਚ, ਉਹਦੇ ਤੋਂ ਲੋਕੀ ਦੁਖੀ ਹੋ ਜਾਣਗੇ, ਵੇਖੋ ਜੀ ਇਹ ਰਿਸ਼ਵਤ ਵੀ ਨਹੀਂ ਲੈਂਦਾ, ਇਹ ਸਿਫਾਰਸ਼ ਵੀ ਨਹੀਂ ਮੰਨਦਾ ਕਿਸੇ ਦੀ। ਕਿਉਂ? ਉਹ ਉਹ ਆਪਣੇ ਅਧਿਆਤਮਿਕ ਹਿਊਮੈਨਿਟੀ ਇਨਸਾਨੀਅਤ ਦੇ ਤੌਰ ਤੇ ਉੱਤੇ ਜਿਉਂਦਾ ਹੈ, ਉਹ ਜਾਗ ਰਿਹਾ ਹੈ। ਤੇ ਮਾਲਕ ਆਖਣਗੇ ਤੂੰ ਸੁੱਤਾ ਹੋਇਆ। ਨੈਨੋ ਨੀਂਦ ਪਰ ਦ੍ਰਿਸ਼ਟ ਵਿਕਾਰ, ਸਰਵਣ ਸੋਏ ਪਰ ਨਿੰਦ ਵਿਚਾਰ। ਅੱਖਾਂ ਤੇਰੀਆਂ ਸੁੱਤੀਆਂ ਨੇ ਵਿਕਾਰਾਂ ਨੂੰ ਦੇਖ ਦੇਖ ਕੇ, ਸਰਵਣ ਸੋਏ ਪਰ ਨਿੰਦ ਵਿਚਾਰ, ਤੇਰੇ ਕੰਨ ਵੀ ਸੁੱਤੇ ਹੋਏ ਨੇ ਨਿੰਦਾ ਵਿਚਾਰਾਂ ਨੂੰ ਸੁਣ ਕੇ, ਆਪਣੀਆਂ ਮਾੜੀਆਂ ਗੱਲਾਂ ਨੂੰ ਸੁਣ ਸੁਣ ਕੇ। ਸਰਵਣ ਸੋਏ ਸੋਏ ਪਰ ਨਿੰਦ ਵਿਚਾਰ। ਮਾਲਕ ਆਖਣ ਲੱਗੇ ਸੂਤੇ ਕੋ ਜਾਗਤ ਕਹੈ ਜਾਗਤ ਕੋ ਸੂਤਾ, ਜੀਵਤ ਕੋ ਮੂਆ ਕਹੇ ਮੂਏ ਨਹੀਂ ਰੋਤਾ। ਗੁਰਦੇਵ ਕਹਿਣ ਲੱਗੇ ਜਿਹੜਾ ਬੰਦਾ ਅਧਿਆਤਮਿਕ ਤੌਰ ਤੇ ਜਿਉਂਦਾ ਪਿਆ ਹੈ ਨਾ, ਉਹਨੂੰ ਕਹਿੰਦਾ ਇਹ ਮਰਿਆ ਹੀ ਹੈ ਜੀ। ਜੇਕਰ ਇਨਸਾਨ ਰਿਐਲਿਟੀ ਦੁਨੀਆ ਨੂੰ ਸੱਚਾਈ ਦੇ ਕੇ ਜਾ ਰਿਹਾ, ਅਸਥੀਆਂ ਦੇ ਉੱਤੇ ਪਿਆ ਹੋਇਆ, ਚਿਖਾ ਦੇ ਉੱਤੇ ਪਿਆ ਹੋਇਆ, ਮਾਲਕ ਆਖਣ ਲੱਗੇ ਦੁਨੀਆ ਦਾ ਇੱਕ ਸੁਭਾਅ ਹੈ, ਮਰੇ ਹੋਏ ਨੂੰ ਹੁਣ ਸਾਰੇ ਜਾਣੇ ਰੋ ਰਹੇ ਨੇ। ਤੇ ਗੁਰਦੇਵ ਕਹਿਣ ਲੱਗੇ ਜਿੱਦਣ ਇਹ ਆਪਣੀ ਹੱਕ ਦੀ ਕਮਾਈ ਵਾਸਤੇ, ਸੱਚ ਵਾਸਤੇ ਡਟ ਕੇ ਜਿਉਂਦੇ ਜੀ ਪਹਿਰਾ ਦੇ ਰਿਹਾ ਸੀ, ਉਦਣ ਇਹੀ ਲੋਕ ਇਹਨੂੰ ਕਹਿੰਦੇ ਸਨ ਇਹ ਕਿਸੇ ਦੇ ਕੰਮ ਦਾ ਨਹੀਂ ਹੈ ਜੀ, ਇੰਨਾ ਸਮਾਂ ਇਹ ਇਹਦੇ ਕੋਲ ਪਾਵਰ ਰਹੀ ਹੈ, ਇੰਨਾ ਸਮਾਂ ਇਹਦੇ ਕੋਲ ਤਾਕਤ ਰਹੀ ਹੈ, ਆਪਣੇ ਪਰਿਵਾਰ ਦਾ ਕੁਝ ਬਣਾ ਨਹੀਂ ਸਕਿਆ। ਮਤਲਬ ਬਣਾ ਨਹੀਂ ਸਕਿਆ ਮਤਲਬ ਇਹਨੇ ਪੈਸਾ ਨਹੀਂ ਇਕੱਠਾ ਕੀਤਾ। ਤੇ ਮਾਲਕ ਆਖਣ ਲੱਗੇ ਅੱਜ ਮਰ ਕੇ ਦੁਨੀਆ ਉੱਤੇ ਚੱਲਿਆ। ਸ਼ਬਦ ਪੜ੍ਹਦੇ ਆ ਨਾ ਕਿ ਗੁਰਮੁਖ ਜਨਮ ਸਵਾਰ ਦਰਗਾਹ ਚੱਲਿਆ। ਉਹ ਆਪਣੀਆਂ ਇਸ ਸੱਚਾਈ ਦੇ ਰਸਤੇ ਦੇ ਉੱਤੇ ਚੱਲਦਾ ਹੋਇਆ ਦੁਨੀਆ ਦੇ ਉੱਤੇ ਚਲਿਆ ਗਿਆ, ਆਪਣੇ ਜਨਮ ਨੂੰ ਸਵਾਰ ਕੇ ਗਿਆ ਹੈ। ਤੇ ਮਾਲਕ ਕਹਿਣ ਲੱਗੇ ਦੁਨੀਆ ਉਹਨੂੰ ਰੋ ਰਹੀ ਹੈ, ਤੇ ਸੱਚ ਦੇ ਰਸਤੇ ਉੱਤੇ ਤੁਰਿਆ ਹੋਇਆ ਜੇਕਰ ਜ਼ਿੰਦਗੀ ਜਿਉਂ ਕੇ ਜਿਉਂਦੇ ਜੀ ਕਾਰਜ ਕਰ ਰਿਹਾ ਸੀ, ਉਹੀ ਪਰਿਵਾਰ ਆਖਦਾ ਸੀ ਇਹਦਾ ਇਹ ਸਾਡੇ ਵਾਸਤੇ ਕਿਸੇ ਕੰਮ ਦਾ ਨਹੀਂ ਹੈ। ਮਾਲਕ ਆਖਣ ਲੱਗੇ ਜੀਵਤ ਕੋ ਮੂਆ ਕਹੇ ਮੂਏ ਨਹੀਂ ਰੋਤਾ, ਆਵਤ ਕੋ ਜਾਤਾ ਕਹੇ ਜਾਤੇ ਕੋ ਆਇਆ, ਪਰ ਕੀ ਕੋ ਆਪਣੀ ਕਹੇ ਆਪਣੀ ਨਹੀਂ ਭਾਇਆ। ਜਿਹੜੀ ਚੀਜ਼ ਆਪਣੇ ਕੋਲ ਹੈ ਉਹਨੂੰ ਵੇਖ ਕੇ ਖੁਸ਼ ਨਹੀਂ ਹੈ।
ਜਿਹੜੀ ਪਰਾਈ ਹੈ ਉਹਨੂੰ ਕਹਿੰਦਾ ਕਿ ਇਹ ਕਿਤੇ ਮੇਰੇ ਕੋਲ ਆ ਜਾਏ ਨਾ, ਇਹ ਕਿਤੇ ਮੇਰੇ ਕੋਲ ਹੋਏ। ਪਰਾਏ ਧਨ ਨਾਲ, ਪਰਾਏ ਤਨ ਨਾਲ, ਪਰਾਈ ਮਾਇਆ ਵੱਲ, ਪਰਾਈ ਚੀਜ਼ ਵੱਲ ਮਾਲਕ ਆਖਣ ਲੱਗੇ ਉਹਨੂੰ ਵੇਖ ਕੇ ਲਾਲਸਾ ਹੀ ਹੋਇਆ ਫਿਰਦਾ ਕਿ ਇਹ ਕਿਤੇ ਮੇਰੇ ਕੋਲ ਆ ਜਾਏ। ਪਰ ਕੀ ਕੋ ਆਪਣੀ ਕਹੈ ਆਪਣੋ ਨਹੀਂ ਭਾਇਆ, ਮੀਠੇ ਕੋ ਕੌੜਾ ਕਹੈ ਕੜੂਏ ਕੋ ਮੀਠਾ। ਮਾਲਕ ਆਖਣ ਲੱਗੇ ਇਹ ਵਿਕਾਰ ਇਕੱਠੇ ਕਰਕੇ ਮੀਠਾ ਕਰਕੇ ਖਾਇਆ, ਕੌੜਾ ਉਪਜਿਆ ਸਾਦ। ਯਾਦ ਰੱਖਣਾ, ਅੱਜ ਇਨਸਾਨ ਕੋਈ ਗਲਤ ਕੰਮ ਕਰ ਰਿਹਾ ਹੈ ਨਾ, ਅੱਜ ਧੋਖੇ ਨਾਲ ਗਲਤ ਤਰੀਕੇ ਨਾਲ ਪੈਸੇ ਕਮਾ ਕੇ ਘਰ ਲੈ ਕੇ ਆ ਰਿਹਾ ਹੈ, ਗੁਰਦੇਵ ਕਹਿੰਦੇ ਅੱਜ ਤੇ ਉਹਨੂੰ ਉਹ ਚੀਜ਼ ਮਿੱਠੀ ਲੱਗ ਰਹੀ ਹੈ, ਪਰ ਇੱਕ ਦਿਨ ਜਿੱਦਣ ਇੱਕ ਚੋਰ ਫੜਿਆ ਗਿਆ, ਜਿੱਦਣ ਇਹ ਦੋ ਨੰਬਰ ਦਾ ਧੰਦਾ ਫੜਿਆ ਗਿਆ, ਇਹ ਗਲਤ ਤਰੀਕੇ ਨਾਲ ਝੂਠ ਫੜਿਆ ਗਿਆ, ਮਾਲਕ ਆਖਣ ਲੱਗੇ ਇਹ ਮੀਠਾ ਕਰਕੇ ਖਾਇਆ ਕੌੜਾ ਉਪਜਿਆ ਸਾਦ। ਜਿੱਦਣ ਇਹਨੂੰ ਕੌੜਾ ਕਰਕੇ ਵੱਢਣਾ ਪਿਆ, ਇਹਦੇ ਆਪਣੇ ਰਿਸ਼ਤੇ ਜਿਹੜੇ ਉਹ ਵੀ ਤਹਿਸ ਨਹਿਸ ਕਰਕੇ ਖਤਮ ਹੋ ਜਾਣਗੇ। ਮਾਲਕ ਬਖਸ਼ਿਸ਼ ਕਰਨ ਲੱਗੇ, ਮੀਠੇ ਕੋ ਕੌੜਾ ਕਹੇ ਕੜੂਏ ਕੋ ਮੀਠਾ, ਰਾਤੇ ਕੀ ਨਿੰਦਾ ਕਰੇ ਐਸਾ ਕਲ ਮਹਿ ਡੀਠਾ। ਜਿਹੜੇ ਮਨੁੱਖ ਆ ਹੈ ਨਾ ਕਿ ਅੰਨੇ ਮਨੁੱਖ ਨੂੰ ਪਾਰਖੂ ਕਹਿੰਦਾ ਹੈ, ਅੰਨੇ ਮਨੁੱਖ ਨੂੰ ਅੱਗੇ ਆਗੂ ਲਾ ਦਿੰਦਾ ਹੈ। ਮਾਲਕ ਕਹਿੰਦੇ ਜਿਹੜਾ ਮਨੁੱਖ ਆਉਂਦਾ ਹੈ, ਜਿਹੜਾ ਅਧਿਆਤਮਿਕ ਤੌਰ ਦੇ ਉੱਤੇ ਇਨਸਾਨੀਅਤ ਦੇ ਤੌਰ ਦੇ ਉੱਤੇ ਜੀ ਰਿਹਾ ਹੈ, ਮਾਲਕ ਕਹਿੰਦੇ ਉਹਨੂੰ ਕਹਿੰਦਾ ਇਹ ਤਾਂ ਮਰਿਆ ਪਿਆ ਹੈ। ਗੁਰਦੇਵ ਕਹਿੰਦੇ ਐਸਾ ਕਲ ਮਹਿ ਡਿਠਾ, ਆ ਹੈ ਸਮਾਂ। ਮਾਲਕ ਬਖਸ਼ਿਸ਼ ਕਰਨ ਲੱਗੇ, ਕੱਲੀ ਅੰਦਰ ਨਾਨਕਾ ਜਿਨ੍ਹਾਂ ਦਾ ਅਵਤਾਰ। ਕਲਯੁਗ ਦੇ ਲੱਛਣ ਦੇਖਣੇ ਨੇ, ਕਲਯੁਗ ਕੀ ਹੈ? ਮਾਲਕ ਆਖਣ ਲੱਗੇ ਕੱਲੀ ਅੰਦਰ ਨਾਨਕਾ ਜਿਨ੍ਹਾਂ ਦਾ ਅਵਤਾਰ। ਇਹ ਕਲਯੁਗ ਦੇ ਲੱਛਣ ਦੇਖੋ, ਇਹ ਜਿਨ੍ਹਾਂ ਦਾ ਅਵਤਾਰ ਹੈ, ਜਿਨ੍ਹਾਂ ਦਾ ਜੀਵਨ ਹੈ। ਅਸੀਂ ਸ਼ਬਦ ਵਰਤਦੇ ਹਾਂ ਨਾ ਕਿ ਇਹ ਤਾਂ ਜਿੰਨ ਹੈ ਜੀ, ਇਹ ਤਾਂ ਭੂਤ ਹੈ। ਮਾਲਕ ਆਖਣ ਲੱਗੇ ਮਰਨ ਤੋਂ ਬਾਅਦ ਕੋਈ ਭੂਤ ਨਹੀਂ ਹੈ ਜਾਂ ਭੂਤਾਂ ਦੀ ਕੋਈ ਕਿਸਮਾਂ ਨਹੀਂ ਹੈ, ਬੰਦਿਆਂ ਵਿੱਚ ਹੀ ਭੂਤ ਪਾਇਆ ਜਾਂਦਾ ਹੈ। ਗੁਰਦੇਵ ਕਿਰਪਾ ਕਰਨ ਲੱਗੇ, ਕੱਲੀ ਅੰਦਰ ਨਾਨਕਾ ਜਿਨ੍ਹਾਂ ਦਾ ਅਵਤਾਰ, ਪੁੱਤ ਜਨੂਰਾ। ਉਹ ਪੁੱਤ ਤੁਰਦਾ ਫਿਰਦਾ ਜਿੰਨ ਭੂਤ ਹੈ, ਜਿਹਨੂੰ ਆਪਣੀ ਮਾਂ ਦੇ ਵਿੱਚ ਮਾਂ ਨਹੀਂ ਦਿਖ ਰਹੀ। ਜਿਹੜੀ ਮਾਂ ਨੇ ਉਹਨੂੰ ਜੰਮਿਆ ਹੈ, ਧਰਤੀ ਉੱਤੇ ਦੁਨੀਆ ਉੱਤੇ ਲੈ ਕੇ ਆਈ ਹੈ, ਉਹਨੂੰ ਬਦਤਮੀਜ਼ੀ ਨਾਲ ਬੋਲ ਰਿਹਾ ਹੈ। ਮਾਲਕ ਆਖਣ ਲੱਗੋ ਤੁਰਿਆ ਫਿਰਦਾ ਜਿੰਨ ਭੂਤ ਹੈ, ਪੁੱਤ ਜਨੂਰਾ ਧੀ ਜਨੂਰੀ, ਜੋਰੂ ਜਿੰਨਾਂ ਦਾ ਸਿਕਦਾਰ। ਜਿਹੜੀ ਮਾਂ ਖੁਦ ਆਪ ਦਸ ਵਜੇ, ਨੌ ਵਜੇ, ਸਾਢੇ ਨੌ ਵਜੇ ਉੱਠਦੀ ਹੋਏ, ਤੇ ਕੀ ਅਸੀਂ ਐਕਸੈਪਟੇਸ਼ਨ ਕਰ ਸਕਦੇ ਹਾਂ ਕਿ ਇਸ ਦੀ ਔਲਾਦ ਜਾਂ ਇਸ ਦੀ ਕੁੱਖ ਤੋਂ ਜੰਮਣ ਵਾਲੇ ਬੱਚੇ ਜਿਹੜੇ ਹਨ ਉਹ ਧਰਮੀ ਹੋਣਗੇ, ਧਰਮ ਦੇ ਰਸਤੇ ਤੇ ਤੁਰਨ ਵਾਲੇ ਹੋਣਗੇ?
ਮਾਲਕ ਆਖਣਗੇ ਜੋਰੂ ਜਿਨ੍ਹਾਂ ਦਾ ਸਿਕਦਾਰ, ਉਹ ਮਾਂ ਜਿਹੜੀ ਹੈ ਜਿੰਨਾਂ ਦੀ ਸਰਦਾਰਨੀ ਹੈ। ਗੁਰਦੇਵ ਬਖਸ਼ਿਸ਼ ਕਰਨ ਲੱਗੇ ਕਿ ਦੁਨੀਆ ਦੇ ਲੋਕੋ, ਤੁਸੀਂ ਆਖਦੇ ਹੋ ਕਿ ਕਲਯੁਗ ਇੱਕ ਸੀ, ਦੁਆਪਰ ਇੱਕ ਸੀ, ਸਤਯੁਗ ਇੱਕ ਸੀ, ਤ੍ਰੇਤਾ ਇੱਕ ਸੀ। ਤੁਸੀਂ ਦੁਨੀਆ ਨੂੰ ਇਹ ਲੋਕ ਇਹ ਚੀਜ਼ਾਂ ਕਹਿ ਕੇ ਗੁੰਮਰਾਹ ਕਰ ਰਹੇ ਹੋ। ਮਾਲਕ ਆਖਣ ਲੱਗੇ, ਗੁਰੂ ਨਾਨਕ ਸਾਹਿਬ ਕਹਿੰਦੇ ਚੱਲ ਤੁਹਾਡੇ ਨਾਲ ਸਹਿਮਤ ਵੀ ਹੋ ਜਾਂਦਾ ਕਿ ਕਲਯੁਗ ਵੀ ਸੀ, ਦੁਆਪਰ ਵੀ ਸੀ, ਤ੍ਰੇਤਾ ਵੀ ਸੀ, ਸਤਯੁਗ ਵੀ ਸੀ। ਮਾਲਕ ਉਹਨਾਂ ਨੂੰ ਕਹਿਣ ਲੱਗੇ ਤੇ ਉਦੋਂ ਚੰਦਰਮਾ ਹੈਗਾ ਸੀ? ਕਹਿਣ ਲੱਗੇ ਹਾਂ। ਧਰਤੀ ਹੈਗੀ ਸੀ ਉਦੋਂ? ਹਾਂ। ਸੂਰਜ ਹੈ ਸੀ ਉਦੋਂ? ਹਾਂ। ਤੇ ਗੁਰੂ ਨਾਨਕ ਸਾਹਿਬ ਕਹਿਣ ਲੱਗੇ ਬਦਲਿਆ ਕੀ? ਸੋਈ ਚੰਦ ਚੜ੍ਹੇ ਸੇ ਤਾਰੇ, ਸੋਈ ਦਿਨੀਅਰ ਤਪਤ ਰਹੇ, ਸਾ ਧਰਤੀ ਸੋ ਪਵਨ ਝੁਲਾਰੇ। ਇਹੀ ਧਰਤੀ ਹੈ, ਇਹੀ ਹਵਾ ਝੁੱਲ ਰਹੀ ਹੈ। ਸਾ ਧਰਤੀ ਸਾ ਪਵਨ ਝੁਲਾਰੇ, ਜੁਗ ਜੀ ਖੇਲੇ ਥਾਮ ਕੈਸੇ। ਮਾਲਕ ਆਖਣ ਲੱਗੇ ਤੂੰ ਕਿਹੜੇ ਤਰੀਕੇ ਨਾਲ ਕਹਿ ਰਿਹਾ ਵੀ ਕਲਯੁਗ, ਸਤਯੁਗ, ਦੁਆਪਰ, ਸਮੇਂ ਦੀ ਵੰਡ ਤੂੰ ਆਪਣੇ ਤਰੀਕੇ ਨਾਲ ਕਰਕੇ ਬੈਠਾ ਹੋਇਆ। ਅਸੀਂ ਹੁਣ ਤੱਕ ਜੋ ਤੱਕ ਅਸੀਂ ਸੁਣਿਆ ਹੈ, ਰਾਮਚੰਦਰ ਜੀ ਆਏ, ਕ੍ਰਿਸ਼ਨ ਜੀ ਆਏ, ਆ ਅਵਤਾਰ ਆਏ, ਇੰਨੀਆਂ ਕਲਾਂ ਲੈ ਕੇ ਦੁਨੀਆ ਉੱਤੇ ਪਹੁੰਚੇ। ਉਹਨਾਂ ਦਾ ਸਮਾਂ ਟਾਈਮ ਪੀਰੀਅਡ ਕਲ ਸਤਯੁਗ ਸੀ, ਫਿਰ ਦੁਆਪਰ ਆਇਆ, ਫਿਰ ਤ੍ਰੇਤਾ ਆਇਆ, ਹੁਣ ਕਲਯੁਗ ਹੈ। ਜਿੱਥੇ ਸੱਚਾਈ ਤੇ ਬੁਰਾਈ, ਜਿੱਥੇ ਝੂਠ ਤੇ ਸੱਚ ਹੈ, ਉਹੀ ਕਲਯੁਗ ਤੇ ਉਹੀ ਸਤਯੁਗ ਹੈ। ਇਹ ਗੱਲ ਯਾਦ ਰੱਖਣੀ। ਅੱਜ ਅਸੀਂ ਕਹਿੰਦੇ ਹਾਂ ਸਾਡੇ ਨਾਲ ਮਾੜਾ ਹੋ ਗਿਆ, ਇਹ ਕਿਸ ਤਰ੍ਹਾਂ ਹੋ ਗਿਆ? ਪੁੱਤ ਕਲਯੁਗ ਹੈ। ਗੁਆਂਢੀਆਂ ਦੇ ਘਰ ਬਰਕਤ ਵੀ ਹੈ, ਸੁੱਖ ਸ਼ਾਂਤੀ ਵੀ ਹੈ, ਪਿਆਰ ਮੁਹੱਬਤ ਵੀ ਹੈ, ਇੱਕ ਦੂਜੇ ਨਾਲ ਪਿਆਰ ਨਾਲ ਰਹਿ ਰਹੇ ਨੇ, ਮਾਹੌਲ ਘਰ ਦਾ ਕਿੰਨਾ ਪਿਆਰਾ ਹੈ। ਤੇਰੇ ਘਰ 'ਚ ਕਲਯੁਗ ਹੈ, ਉਹਦੇ ਘਰ 'ਚ ਸਤਯੁਗ ਕਿੱਥੇ ਆ ਗਿਆ? ਇੱਕ, ਇੱਕ ਘਰ ਦੀ ਵਿੱਥ ਦੇ ਨਾਲ ਹੀ ਯੁੱਗ ਪਲਟ ਗਿਆ ਜੀ। ਮਾਲਕ ਆਖਣ ਲੱਗੇ ਨਾ, ਇਹ ਤੇਰੀ ਸੋਚ ਦੇ ਉੱਤੇ ਡਿਪੈਂਡ ਹੈ। ਗੁਰਦੇਵ ਕਹਿਣ ਲੱਗੇ ਤੇਰੀ ਸੋਚ ਦੇ ਵਿੱਚ, ਤੇਰੀਆਂ ਵਿਚਾਰਾਂ ਦੇ ਅੰਦਰ ਜੇਕਰ ਮਾੜਾ ਸੋਚ ਰਿਹਾ ਹੈ, ਮਾੜਾ ਕਰ ਰਿਹਾ ਹੈ। ਰਾਮਚੰਦਰ ਜੀ ਸਨ ਤੇ ਉਹਦੇ ਅਗੇਂਸਟ ਰਾਵਣ ਹੈ, ਸਚਾਈ ਤੇ ਬੁਰਾਈ। ਕ੍ਰਿਸ਼ਨ ਹੈ, ਕ੍ਰਿਸ਼ਨ ਦੇ ਨਾਲ ਸਾਹਮਣੇ ਵਿਰੋਧੀ ਕੰਸ ਹੈ। ਤੇਰੇ ਆਪਣੇ ਘਰ ਦੀ ਸੋਚ ਹੈ, ਤੂੰ ਸੱਚੇ ਰਸਤੇ ਉੱਤੇ ਚੱਲ ਰਿਹਾ ਹੈ, ਤੇਰਾ ਪੁੱਤ ਗਲਤ ਰਸਤੇ ਉੱਤੇ ਤੁਰ ਰਿਹਾ ਹੈ, ਕੋਈ ਗਲਤ ਪਾਸੇ ਜਾ ਰਿਹਾ ਹੈ, ਗਲਤ ਵਿਚਾਰ ਕਰ ਰਿਹਾ ਹੈ, ਗਲਤ ਜਿ- ਤਰੀਕੇ ਨਾਲ ਜ਼ਿੰਦਗੀ ਨੂੰ ਜਿਉ ਰਿਹਾ ਹੈ। ਭਾਵੇਂ ਤੂੰ ਹੈ, ਤੇਰੀ ਕੁੱਖ ਤੋਂ ਜੰਮਿਆ ਹੋਇਆ ਪੁੱਤ ਹੈ, ਤੇਰੇ ਪੁੱਤ ਦੇ ਉੱਤੇ ਕਲਯੁੱਗ ਹੈ ਤੇ ਤੂੰ ਸਤਯੁੱਗ ਵਿੱਚ ਹੈ। ਤੇਰੇ ਵਿਚਾਰਾਂ ਵਿੱਚ ਸਮੇਂ ਦਾ ਪ੍ਰਭਾਵ ਹੈ। ਮਾਲਕ ਆਖਣ ਲੱਗੇ ਪਾਤਸ਼ਾਹ, ਜਿਹਦੇ ਉੱਤੇ ਤੂੰ ਕਿਰਪਾ ਕਰਦਾ ਹੈ ਨਾ, ਉਹਦੇ ਮਨ ਦੇ ਮਾੜੇ ਵਿਚਾਰ, ਉਹਦੀ ਮਾੜੀ ਸੋਚ, ਉਹਦਾ ਗਲਤ ਕੰਮ, ਉਹਦਾ ਗਲਤ ਕਰਮ ਵਿਹਾਰ, ਤੂੰ ਉਹਨੂੰ ਸਾਰਿਆਂ ਨੂੰ ਉਧਾਰ ਦਿੰਦਾ ਹੈ। ਕਲਯੁਗ ਉਧਾਰਿਆ ਗੁਰਦੇਵ।